ਹਾਂਜੀ ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਦੇ ਸੈਮੀਨਾਰ?
ਮੈਂ ਡਾਕਟਰ ਰਾਜੀਵ ਮਹਿਤਾ, ਆਯੁਰਵੈਦਿਕ ਮੈਡੀਕਲ ਅਫਸਰ, ਪੰਜਾਬ ਸਰਕਾਰ ਤੇ National Commission for Indian System Medicine the expert committee the member ਵੀ ਹਾਂ। ਜਿਹੜਾ ਆਯੂਰ ਨਿਰੂਪਣ ਪ੍ਰੋਗਰਾਮ ਇੱਥੇ ਬਠਿੰਡੇ ਦੀ ਧਰਤੀ ਤੇ ਕੀਤਾ ਗਿਆ ਹੈ, ਇਹ ਸਾਡੇ ਪ੍ਰੈਕਟੀਸ਼ਨਰ ਵਾਸਤੇ ਔਰ ਲੋਕਾਂ ਵਾਸਤੇ, ਦੋਨਾਂ ਵਾਸਤੇ ਲਾਹੇਵੰਦ ਹੈ। ਪ੍ਰੈਕਟੀਸ਼ਨਰ ਵਾਸਤੇ ਇਸ ਕਰਕੇ, ਪ੍ਰੈਕਟੀਸ਼ਨਰ ਮਤਲਬ ਜਿਹੜੇ ਵੀ ਲੋਕ ਐਜ਼ ਡਾਕਟਰ ਪ੍ਰੈਕਟਿਸ ਕਰਦੇ ਹੈ ਜਾਂ ਕਿਸੇ ਕਾਲਜ 'ਚ ਪੜ੍ਹਾਉਂਦੇ ਹੈ ਜਾਂ ਕਿਸੇ ਗੌਰਮੈਂਟ ਇੰਸਟੀਚਿਊਟ 'ਚ ਕੰਮ ਕਰਦੇ ਹੈ, ਤਾਂ ਉਹਨਾਂ ਵਾਸਤੇ ਇਸ ਕਰਕੇ ਲਾਹੇਵੰਦ ਹੈ ਕਿ ਨਵੀਂ ਆਯੁਰਵੇਦ ਦੀ ਜੋ ਵੀ ਜਾਣਕਾਰੀ ਹੈ, ਅਪਡੇਸ਼ਨ ਹੈ ਜਾਂ ਪੁਰਾਣੀ ਜਿਹੜੀ ਨੌਲੇਜ ਸਾਡੇ ਗ੍ਰੰਥਾਂ 'ਚ ਪਈ ਹੈ, ਉਹਨੂੰ ਪ੍ਰੈਕਟੀਸ਼ਨਰ ਦੇ ਸਾਹਮਣੇ ਲਿਆਉਣ ਵਾਸਤੇ ਉਹਨੂੰ ਉਹਦਾ ਗਿਆਨ ਹੋ ਸਕੇ, ਇਸ ਕਰਕੇ ਬੈਨੀਫੀਸ਼ੀਅਲ ਹੈ। ਅਤੇ ਲੋਕਾਂ ਵਾਸਤੇ ਇਸ ਕਰਕੇ ਕਿ ਉਸ ਗਿਆਨ ਦਾ ਉਪਯੋਗ, ਕਿਉਂਕਿ ਜਿਹੜੀ ਚੀਜ਼ ਕੋਈ ਨਵੀਂ ਚੀਜ਼ ਉਹ ਸਿੱਖਣਗੇ, ਜਿਹੜੀ ਵੀ ਕੋਈ ਨਵੀਂ ਚੀਜ਼ ਪਤਾ ਲੱਗੇਗੀ, ਉਹ ਜਿਹੜੀ ਸਾਡੇ ਸਮਾਜ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀ ਅਲਾਮਤਾਂ, ਜਾਂ ਤਾਂ ਅਲਾਮਤਾਂ ਜਾਂ ਫਿਰ ਜਿਹੜਾ ਤੰਦਰੁਸਤ ਵਿਅਕਤੀ ਹੈ ਉਹਨੂੰ ਤੰਦਰੁਸਤ ਕਿਵੇਂ ਰੱਖਿਆ ਜਾ ਸਕਦਾ ਹੈ, ਕਿਹੜੀ ਕਿਹੜੀ ਸਾਡੇ ਘਰਾਂ 'ਚ ਮਸਾਲੇ ਹੈ, ਕਿਹੜੀ ਕਿਹੜੀ ਦਵਾਈਆਂ ਹੈ ਜਿਹਦੇ ਨਾਲ ਉਹ ਸਿਰਫ ਇਹ ਨਹੀਂ ਕਿ ਬਿਮਾਰੀ ਨੂੰ ਦੂਰ ਕਰਨਾ, ਪਰ ਉਹ ਜੇ ਤੰਦਰੁਸਤ ਹੈ ਤਾਂ ਤੰਦਰੁਸਤ ਹੀ ਰਹਿ ਸਕੇ, ਔਰ ਜੇ ਕਿਸੇ ਨੂੰ ਕੋਈ ਬਿਮਾਰੀ ਹੋ ਗਈ ਹੈ ਤਾਂ ਕਿਹੜੀ ਕਿਹੜੀ ਨਵੀਂ ਨੌਲੇਜ ਹੈ, ਕਿਹੜਾ ਕਿਹੜਾ ਨਵਾਂ ਗਿਆਨ ਹੈ ਜਿਹਦੇ ਨਾਲ ਬੜੀ ਛੇਤੀ, ਬੜੀ ਤੇਜ਼ੀ ਨਾਲ ਉਹਨੂੰ ਠੀਕ ਕੀਤਾ ਜਾ ਸਕਦਾ ਹੈ, ਉਸ ਤਰ੍ਹਾਂ ਦੀ ਨੌਲੇਜ ਮਿਲੇਗੀ। ਤਾਂ ਪ੍ਰੈਕਟੀਸ਼ਨਰ ਵਾਸਤੇ ਵੀ ਔਰ ਲੋਕਾਂ ਵਾਸਤੇ ਵੀ, ਦੋਨਾਂ ਵਾਸਤੇ ਇਹ ਲਾਹੇਵੰਦ ਸਾਬਿਤ ਹੋਣੀ। ਔਰ ਦੂਜੀ ਗੱਲ, ਕਿਉਂਕਿ ਐਨ ਸੀ ਐਸ ਐਮ ਵੱਲੋਂ ਕ੍ਰੈਡਿਟ ਪੁਆਇੰਟ ਦਾ ਸਿਸਟਮ ਸ਼ੁਰੂ ਹੋਇਆ ਹੈ, ਉਹਦੇ ਵਿੱਚ ਇਹ ਹੈ ਕਿ ਜੋ ਵੀ ਪ੍ਰੈਕਟੀਸ਼ਨਰ ਜਦੋਂ ਪੰਜ ਸਾਲ ਬਾਅਦ ਰਜਿਸਟ੍ਰੇਸ਼ਨ ਦੀ ਰੀਨਿਊਅਲ ਹੋਣੀ ਹੈ ਤਾਂ ਉਹਨੂੰ ਪੰਜਾਹ ਕ੍ਰੈਡਿਟ ਪੁਆਇੰਟ ਉਹ ਜ਼ਰੂਰੀ ਹੈ, ਅਤੇ ਇਸ ਸੀ ਐਮ ਈ ਦੇ ਦਸ ਕ੍ਰੈਡਿਟ ਪੁਆਇੰਟ ਹੈ, ਹਰ ਸਾਲ ਦਸ ਕ੍ਰੈਡਿਟ ਪੁਆਇੰਟ ਲੈਣੇ ਤਾਂ ਪੰਜ ਸਾਲਾਂ 'ਚ ਪੰਜਾਹ ਕਰਨੇ ਆ। ਤਾਂ ਇਹ ਕ੍ਰੈਡਿਟ ਪੁਆਇੰਟ ਵਾਸਤੇ ਵੀ ਇਹਨਾਂ ਨੇ ਅਪਰੂਵ ਕਰਾਈ ਹੈ ਸੀ ਐਮ ਈ, ਤਾਂ ਪ੍ਰੈਕਟੀਸ਼ਨਰ ਨੂੰ ਡਬਲ ਬੈਨੀਫਿਟ ਹੈ ਕਿ ਇੱਕ ਤਾਂ ਉਹਨਾਂ ਨੂੰ ਨੌਲੇਜ ਮਿਲੇਗੀ, ਦੂਜਾ ਜਿਹੜਾ ਹੈਗਾ ਉਹਨਾਂ ਨੂੰ ਕ੍ਰੈਡਿਟ ਪੁਆਇੰਟ ਵੀ ਮਿਲਣਗੇ, ਜਿਹਦੇ ਨਾਲ ਉਹਨਾਂ ਦੀ ਰਜਿਸਟ੍ਰੇਸ਼ਨ ਜਿਹੜੀ ਰੀਨਿਊਅਲ ਹੈ ਉਹ ਸੌਖੀ ਹੋ ਸਕੇਗੀ।
ਸਰ, ਇੱਕ ਹਾਂ, ਮਰੀਜ਼ ਦੇ ਜਿਵੇਂ ਮਰੀਜ਼ ਕੋਲੇ ਪੈਸੇ ਨਹੀਂ ਹੁੰਦੇ ਕਈ ਵਾਰੀ ਜਾਂ ਡਾਕਟਰ ਇਲਾਜ ਨੂੰ ਮਨਾ ਕਰ ਦਿੰਦੇ, ਗਾਈਡਲਾਈਨ ਸਰਕਾਰ ਦੀਆਂ ਕੀ ਹੈ, ਕਿਸ ਤਰ੍ਹਾਂ ਕੰਮ
ਐਮਰਜੈਂਸੀ 'ਚ?
ਜਿਹੜੀ ਐਮਰਜੈਂਸੀ 'ਚ ਹੈ, ਉਹਦੇ 'ਚ ਜਿਹੜਾ ਡਾਕਟਰ ਕੋਲ, ਜਿੰਨਾ ਕੁ ਮੈਂ ਜਾਣਦਾ ਹਾਂ, ਉਹਦੇ ਕੋਲ ਇਹ ਅਧਿਕਾਰ ਨਹੀਂ ਹੈਗਾ ਕਿ ਉਹ ਕਿਸੇ ਪ੍ਰੀ- ਅ, ਜਿਹੜਾ ਮਰੀਜ਼ ਹੈ ਉਹਨੂੰ ਮਨਾ ਕਰ ਸਕੇ ਕਿ ਮੈਂ ਉਹਦੀ ਟ੍ਰੀਟਮੈਂਟ ਨਹੀਂ ਕਰਾਂਗਾ ਜਦੋਂ ਐਮਰਜੈਂਸੀ ਕੰਡੀਸ਼ਨ 'ਚ ਹੈ। ਯੈਸ, ਜਦੋਂ ਰੂਟੀਨ 'ਚ ਕੋਈ ਮਰੀਜ਼ ਆਉਂਦਾ ਹੈ, ਓ ਪੀ ਡੀ ਦੇ ਵਿੱਚ ਕੋਈ ਮਰੀਜ਼ ਆਉਂਦਾ ਹੈ, ਉਹਨੇ ਰੂਟੀਨ 'ਚ ਦਵਾਈ ਲੈਣੀ ਹੈ, ਕੋਈ ਇਸ ਤਰ੍ਹਾਂ ਦੀ ਐਮਰਜੈਂਸੀ ਨਹੀਂ ਹੈ, ਤਾਂ ਡਾਕਟਰ ਕੋਲੋਂ ਅਧਿਕਾਰ ਹੈ ਕਿ ਉਹ ਮਰੀਜ਼ ਨੂੰ ਆਪਣੀ ਮਰਜ਼ੀ ਨਾਲ ਉਹ ਦਵਾਈ ਇਲਾਜ ਕਰਨਾ ਚਾਹਵੇ ਜਾਂ ਨਹੀਂ ਕਰਨਾ ਚਾਹਵੇ, ਦੋਨੇ ਅਧਿਕਾਰ ਉਹਦੇ ਕੋਲ ਹੈਗੇ ਆ।
ਅ, ਕਈ ਵਾਰੀ ਜਿਹੜਾ ਕੋ ਇਲਾਜ ਨਹੀਂ ਹੋ ਰਿਹਾ ਹੈਗਾ, ਉਹ ਰੈਫਰ ਕਰਨਾ ਪੈ ਜਾਂਦਾ, ਉਹਦੇ ਵਾਸਤੇ ਕੀ ਅਧਿਕਾਰ ਹੋਵੇ ਤੁਹਾਡਾ?
ਉਹ ਰੈਫਰ ਕਰ ਸਕਦਾ ਜੀ। ਉਹ ਉਹਦੇ ਕੋਲ ਅਧਿਕਾਰ ਹੈਗਾ ਕਿ ਜੇ ਉਹਦੇ ਕੋਲ ਇਸ ਤਰ੍ਹਾਂ ਦਾ ਹੈਗਾ ਕਿ ਉਹ ਉਹਨੂੰ ਟਰੀਟ ਨਹੀਂ ਕਰ ਪਾ ਰਿਹਾ ਜਾਂ ਉਸ ਤਰ੍ਹਾਂ ਦੀ ਫੈਸਿਲਿਟੀ ਉਹਦੇ ਕੋਲ ਨਹੀਂ ਹੈ ਜਾਂ ਉਹ ਕਿਸੇ ਪਰਟੀਕੂਲਰ ਜਿਹੜੀ ਸਪੈਸ਼ਲਿਟੀ ਹੈ ਜਾਂ ਸੁਪਰ ਸਪੈਸ਼ਲਿਟੀ ਉਹਦਾ ਜਾਣਕਾਰ ਨਹੀਂ ਹੈ ਔਰ ਉਹਨੂੰ ਲੱਗਦਾ ਹੈ ਕਿ ਜਾਣਕਾਰ ਦੀ ਉਹਦੇ ਵਾਸਤੇ ਸੁਪਰ ਸਪੈਸ਼ਲਿਟੀ ਦੀ ਜਾਂ ਸਪੈਸ਼ਲਿਸਟ ਦੀ ਜ਼ਰੂਰਤ ਹੈ, ਤਾਂ ਉਹਦੇ ਕੋਲੋਂ ਰੈਫਰ ਕਰ ਸਕਦਾ ਹੈ।
ਪੇਸ਼ੈਂਟ ਦੀ ਸੈਟੀਸਫਾਈਡ ਕਰਾਉਣਾ ਵੀ ਜ਼ਰੂਰੀ ਹੈ ਨਾਲ, ਆਪਣੀ ਮਰਜ਼ੀ ਨਾਲ ਤਾਂ ਨਹੀਂ ਕਰ।
ਨਹੀਂ, ਪੇਸ਼ੈਂਟ ਤਾਂ ਆਪਣੀ ਮਰਜ਼ੀ ਨਾਲ ਹੀ ਜਾਏਗਾ, ਉਹ ਰੈਫਰ ਕਰ ਦੇਗਾ। ਹੁਣ ਮਰੀਜ਼ ਨੇ ਜਾਣਾ ਹੈ ਕਿ ਨਹੀਂ ਜਾਣਾ, ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ, ਉਹਦੀ ਮਰਜ਼ੀ ਦੇ ਉੱਪਰ ਨਿਰਭਰ ਕਰਦਾ। ਪਰ ਡਾਕਟਰ ਬੈਸਟ ਪੋਸੀਬਲ ਜੋ ਆਪਸ਼ਨਸ ਹੈਗੇ ਉਸ ਸ਼ਹਿਰ ਦੇ ਵਿੱਚ, ਉਸ ਜਗ੍ਹਾ ਦੇ ਵਿੱਚ ਕਿ ਫਲਾਣਾ ਡਾਕਟਰ ਹੈ, ਉਹਦੇ ਕੋਲ ਤੁਸੀਂ ਜਾ ਸਕਦੇ ਹੋ। ਉਹ ਉਹਦੇ 'ਤੇ ਬਾਈਂਡਿੰਗ ਨਹੀਂ ਹੈਗੀ ਮਰੀਜ਼ 'ਤੇ ਕਿ ਉਹਨੇ ਉੱਥੇ ਹੀ ਜਾਣਾ, ਉਹਦੀ ਮਰਜ਼ੀ ਹੈ ਉਹ ਜਾਵੇ ਨਾ ਜਾਵੇ। ਡਾਕਟਰ ਨੂੰ ਸਲਾਹ ਦੇ ਦੇਵੇਗਾ ਕਿ ਤੁਸੀਂ ਉੱਥੇ ਜਾ ਕੇ ਟਰੀਟਮੈਂਟ ਕਰਾ ਸਕਦੇ ਹੋ। ਮਰੀਜ਼ ਨਾ ਜਾਣਾ ਚਾਹੇ ਤਾਂ ਉਹਦੀ ਮਰਜ਼ੀ ਹੈ।
Thank sir, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਦੇ ਸੈਮੀਨਾਰ ਬਾਰੇ?
ਬ੍ਰਦਰ, ਮਾਈਸੈਲਫ ਹਰੀਓਮ ਠਾਕੁਰ। ਮੈਨੂੰ ਇਸ ਸੈਮੀਨਾਰ ਦੇ ਵਿੱਚ ਅੱਜ ਐਜ਼ ਏ ਗੈਸਟ ਇਨਵਾਈਟ ਕੀਤਾ ਗਿਆ ਸੀ ਸਾਡੀ ਐਨ ਜੀ ਓ ਕਰਕੇ, ਜਸਟਿਸ ਫਾਰ ਆਲ ਆਰਗੇਨਾਈਜੇਸ਼ਨ। ਔਰ ਇੱਥੇ ਕੁਝ ਸਮੇਂ ਦੇ ਹੀ ਸੈਮੀਨਾਰ ਤੋਂ ਇੱਕ ਡਾਕਟਰ ਅਤੇ ਇੱਕ ਮਰੀਜ਼ ਦੇ ਰਿਸ਼ਤੇ ਬਾਰੇ, ਡਾਕਟਰਸ ਦੇ ਰਾਈਟ ਬਾਰੇ, ਮਰੀਜ਼ ਦੇ ਰਾਈਟਸ ਬਾਰੇ ਬਹੁਤ ਅੱਛੀ ਨੌਲੇਜ ਜਿੰਨੇ ਬੀ ਐਮ ਐਸ ਆਯੁਰਵੇਦਾ ਨਾਲ ਜੁੜੇ ਹੋਏ ਡਾਕਟਰਸ ਹੈ ਉਹਨਾਂ ਨੂੰ ਡਾਕਟਰ ਰਾਜੀਵ ਜੀ ਨੇ, ਰਾਜੀਵ ਮਹਿਤਾ ਜੀ ਚੰਡੀਗੜ੍ਹ ਤੋਂ, ਜਿਹੜੇ ਕਿ ਲੀਗਲ ਆਸਪੈਕਟ ਤੋਂ ਬੋਲੇ ਔਰ ਬੜੀ ਅੱਛੀ ਜਾਣਕਾਰੀ ਦਿੱਤੀ ਕਿ ਅਗਰ ਐਮਰਜੈਂਸੀ ਦੇ ਵਿੱਚ ਮਰੀਜ਼ ਕਿਸੇ ਵੀ ਡਾਕਟਰ ਕੋਲ ਜਾਂਦਾ ਹੈ, ਉਹਦੇ ਕੋਲ ਭਾਵੇਂ ਪੈਸੇ ਨਹੀਂ ਹੈ, ਉਹ ਡਾਕਟਰ ਉਹਨੂੰ ਡਿਨਾਈ ਨਹੀਂ ਕਰ ਸਕਦਾ। ਅਗਰ ਉਸ ਦਾ ਸੀਰੀਅਸ ਇੰਜਰੀਜ਼ ਹੈ, ਉਹ ਟਰੀਟਮੈਂਟ ਕਰਨ ਦੇ ਕੈਪੇਬਲ ਨਹੀਂ ਹੈ, ਤਾਂ ਉਹ ਡਾਕਟਰ ਖੁਦ ਉਹਨੂੰ ਉਸ ਜਗ੍ਹਾ ਤੱਕ ਪਹੁੰਚਦਾ ਕਰੇਗਾ ਜਿੱਥੇ ਉਸ ਨੂੰ ਇਲਾਜ ਮਿਲ ਸਕੇ। ਔਰ ਉਹਦੇ ਲਈ ਅਗਰ ਡਾਕਟਰ ਸਾਹਿਬ ਨੂੰ ਆਪਣੇ ਕੋਲੋਂ ਕੋਈ ਐਮਰਜੈਂਸੀ ਦੇ ਜਾਂ ਫਸਟ ਏਡ ਦੇ ਐਕਸਪੈਂਸਿਸ ਵੀ ਕਰਨੇ ਪੈਣਗੇ ਤਾਂ ਉਹ ਆਪਣੇ ਵੱਲੋਂ ਕਰਨਗੇ। ਬਹੁਤ ਅੱਛੀ ਜਾਣਕਾਰੀ ਇਸ ਚੀਜ਼ ਦੀ ਮਿਲੀ। ਭਾਵੇਂ ਉਹ ਐਕਸੀਡੈਂਟ ਕੇਸ ਹੈ, ਭਾਵੇਂ ਉਹ ਲੜਾਈ ਦਾ ਕੇਸ ਹੈ, ਸਭ ਤੋਂ ਪਹਿਲਾਂ ਡਾਕਟਰਸ ਸੀਰੀਅਸ ਪੇਸ਼ੈਂਟ ਨੂੰ ਅਟੈਂਡ ਕਰਨਗੇ। ਕਈ ਵਾਰੀ ਬੀ ਐਮ ਐਸ ਡਾਕਟਰ ਹੈ ਜਿਹੜੇ ਜਾਂ ਹੋਰ ਡਾਕਟਰ ਹੈ ਜਿਹੜੇ ਕਿ ਕਲੀਨਿਕ ਖੋਲ੍ਹੇ ਹੋਏ ਪ੍ਰਾਈਵੇਟ, ਉਹ ਡਰ ਜਾਂਦੇ ਹੈ ਵੀ ਅਸੀਂ ਇਸ ਕੇਸ ਨੂੰ ਹੱਥ ਨਹੀਂ ਪਾਉਣਾ, ਸਾਡੇ ਕੋਲ ਸ਼ਾਇਦ ਰਾਈਟ ਨਹੀਂ। ਪਰ ਉਹਨਾਂ ਨੇ ਕਲੀਅਰ ਕੀਤਾ ਕਿ ਸੈਂਟਰ ਗਵਰਨਮੈਂਟ ਔਰ ਪੰਜਾਬ ਗਵਰਨਮੈਂਟ ਦੀਆਂ ਕਲੀਅਰ ਕੱਟ ਡਾਇਰੈਕਸ਼ਨਸ ਹੈ ਕਿ ਮਰੀਜ਼ ਕਿਸੇ ਤਰ੍ਹਾਂ ਦਾ ਵੀ ਹੋਵੇ, ਉਸ ਨੂੰ ਸਭ ਤੋਂ ਪਹਿਲਾਂ ਫਸਟ ਏਡ ਫ੍ਰੀ ਦੇਣੀ ਹੈ ਅਗਰ ਉਸ ਕੋਲ ਪੈਸੇ ਨਹੀਂ, ਤੇ ਉਹਨੂੰ ਉਸ ਜਗ੍ਹਾ ਤੱਕ ਪਹੁੰਚਦੇ ਕਰਨਾ ਜਿੱਥੇ ਉਹਦੀ ਜ਼ਿੰਦਗੀ ਬਚ ਸਕੇ।